ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਇੱਕ ਨਵੇਂ ਤਰੀਕੇ ਦੀ ਸਬਜ਼ੀ। ਕਈ ਵਾਰੀ ਆਪਾਂ ਸਬਜ਼ੀਆਂ ਖਾਂਦੇ ਖਾਂਦੇ ਬੋਰ ਹੋ ਜਾਂਦੇ ਆ, ਕਈ ਵਾਰ ਨਵੀਂ ਸਬਜ਼ੀ ਖਾਣ ਨੂੰ ਮਨ ਕਰਦਾ ਹੈ। ਆਪਾਂ ਬਣਾਵਾਂਗੇ ਅੱਜ ਕੱਚੇ ਟਮਾਟਰਾਂ ਦੀ ਸਬਜ਼ੀ। ਲਾਲ ਟਮਾਟਰਾਂ ਦੀ ਸਬਜ਼ੀ ਤਾਂ ਆਪਾਂ ਖਾਂਦੇ ਹੀ ਰਹਿੰਦੇ ਆ, ਚਟਣੀ ਵੀ ਬਣਾ ਲੈਂਦੇ ਆ, ਸਬਜ਼ੀ ਦੇ ਵਿੱਚ ਵੀ ਪਾਉਂਦੇ ਆ, ਤੇ ਕੱਚੇ ਟਮਾਟਰ ਨੂੰ ਆਪਾਂ ਇਗਨੋਰ ਕਰ ਦਿੰਦੇ ਆ। ਸੋ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕੱਚੇ ਟਮਾਟਰਾਂ ਦੀ ਸਬਜ਼ੀ, ਜੋ ਕਿ ਬਹੁਤ ਹੀ ਟੇਸਟੀ ਬਣਦੀ ਹੈ, ਬਹੁਤ ਹੀ ਮਜ਼ੇਦਾਰ ਬਣਦੀ ਹੈ। ਮੇਰੀ ਰੈਸਪੀ ਨੂੰ ਐਂਡ ਤੱਕ ਦੇਖਿਓ। ਜਿਹਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਤੇ ਆਓ ਆਪਾਂ ਚੱਲਦੇ ਆਂ, ਲੈ ਚੱਲਦੇ ਆਂ ਤੁਹਾਨੂੰ ਰੈਸਪੀ ਵੱਲ। ਜੋ ਆਪਾਂ ਨੇ ਸਬਜ਼ੀ ਵਾਸਤੇ ਸਮਾਨ ਲਿਆ ਹੈ, ਮੇਰੇ ਘਰ ਦੇ ਫਰੈਸ਼ ਟਮਾਟਰ ਸੀਗੇ ਤੇ ਕੱਚੇ ਟਮਾਟਰ ਲੱਗੇ ਹੋਏ ਸੀ, ਪੱਕੇ ਪੱਕ ਲਏ ਜਿਹੜੇ ਪੱਕਣੇ ਸੀਗੇ, ਤੇ ਮੈਂ ਕੱਚੇ ਟਮਾਟਰ ਤੋੜ ਲਏ ਸੀਗੇ। ਅੱਧਾ ਕਿਲੋ ਕੱਚੇ ਟਮਾਟਰ ਹੋ ਗਏ ਆ। ਦੋ ਤਿੰਨ ਪਿਆਜ਼ ਪਾਵਾਂਗੀ ਮੈਂ ਬਰੀਕ ਬਰੀਕ ਕਰਕੇ, ਤੇ ਇਹ ਪਾਵਾਂਗੇ ਅਦਰਕ ਲਸਣ ਦਾ ਪੇਸਟ, ਤੇ ਆਹ ਪਾਵਾਂਗੀ ਥੋੜਾ ਜਿਹਾ ਧਨੀਆ ਕੱਟ ਲਿਆ ਬਰੀਕ ਬਰੀਕ, ਇਹ ਹਰੀਆਂ ਮਿਰਚਾਂ ਕੱਟ ਲਈਆਂ, ਪੰਜ ਕੁ ਮਿਰਚਾਂ ਹਰੀਆਂ ਬਰੀਕ ਬਰੀਕ ਕਰ ਲਈਆਂ ਮੈਂ। ਇਹ ਭੁੰਖਾਂ ਵਾਲਾ ਪਿਆਜ਼ ਪਿਆ ਸੀ ਇੱਕ, ਉਹ ਵੀ ਕੱਟ ਲਿਆ ਮੈਂ ਬਰੀਕ ਬਰੀਕ। ਇਹ ਲਏ ਨੇ ਆਪਾਂ ਨੇ ਮਸਾਲੇ, ਇਹ ਸਾਬਤ ਮਸਾਲੇ ਲਏ ਨੇ। ਇਹਨਾਂ ਨੂੰ ਮੈਂ ਥੋੜਾ ਜਿਹਾ ਮਿਕਸੀ 'ਚ ਪਾ ਕੇ ਦਰੜਾ ਜਿਹਾ ਕਰ ਲੂੰਗੀ ਤੜਕਾ ਲਾਉਣ ਵਾਸਤੇ। ਬਾਕੀ ਨਮਕ, ਮਿਰਚ, ਹਲਦੀ ਉਹ ਆਪਾਂ ਨੇ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੀ ਆ। ਲਓ ਜੀ, ਗੈਸ ਕਰਦੇ ਆਪਾਂ ਔਨ। ਆਪਾਂ ਸਰੋਂ ਦੇ ਤੇਲ 'ਚ ਬਣਾਵਾਂਗੇ ਸਬਜ਼ੀ। ਲਓ ਜੀ, ਥੋੜਾ ਜਿਹਾ ਤੇਲ ਪਾ ਲੈਣਾ ਆਪਾਂ ਨੇ। ਹੁਣ ਇੰਨੇ ਤੇਲ ਗਰਮ ਹੁੰਦਾ ਆ, ਤੇ ਆਹ ਦੇਖੋ ਆਪਾਂ ਨੇ ਹੁਣ ਆਹ ਮਸਾਲਾ ਵੀ ਗ੍ਰਾਈਂਡ ਕਰ ਲਿਆ, ਦਰੜਾ ਜਿਹਾ ਕਰ ਲਿਆ ਇਹ, ਤੇ ਟਮਾਟਰਾਂ ਦੇ ਅਗਲਾ ਪਿਛਲਾ ਹਿੱਸਾ ਆਪਾਂ ਨੇ ਕੱਟ ਦਿੱਤਾ ਹੈ। ਹੁਣ ਆਪਾਂ ਨੇ ਇਹਨਾਂ ਨੂੰ ਲੰਮੇ ਲੰਮੇ ਪੀਸਾਂ ਵਿੱਚ ਕੱਟ ਲੈਣਾ ਆ। ਇਸ ਤਰ੍ਹਾਂ ਲੰਮੇ ਲੰਮੇ ਪੀਸਾਂ 'ਚ ਬਣਾ ਲੈਣਾ ਹੈ। ਬਹੁਤ ਹੀ ਸੋਹਣੀ ਸਬਜ਼ੀ ਬਣਦੀ ਆ, ਤੁਸੀਂ ਵੀ ਬਣਾਇਓ ਇੱਕ ਵਾਰੀ ਜ਼ਰੂਰ ਦੇਖ ਕੇ ਸਬਜ਼ੀ। ਹੁਣ ਸਾਰੇ ਹੀ ਟਮਾਟਰ ਆਪਾਂ ਇਸ ਤਰੀਕੇ ਨਾਲ ਕੱਟ ਲਏ। ਤੇਲ ਆਪਣਾ ਹੋ ਚੁੱਕਿਆ ਹੈ। ਹੁਣ ਪਾਵਾਂਗੇ ਆਪਾਂ ਮਸਾਲੇ ਜੋ ਆਪਾਂ ਨੇ ਗ੍ਰਾਈਂਡ ਕੀਤੇ ਸੀ। ਥੋੜਾ ਜਿਹਾ ਮਸਾਲਿਆਂ ਨੂੰ ਭੁੰਨ ਲਵਾਂਗੇ ਤੇ ਨਾਲ ਲੱਗਦੀ ਆਪਾਂ ਨੇ ਪਾ ਦੇਣੇ ਆ ਪਿਆਜ਼। ਪਿਆਜ਼ਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ ਹੁਣ। ਹਾਂਜੀ, ਪਿਆਜ਼ ਆਪਣੇ ਥੋੜੇ ਜਿਹਾ ਦੇਖੋ ਭੁੰਨ ਲਏ ਨੇ ਆਪਾਂ ਨੇ, ਜ਼ਿਆਦਾ ਬਰਾਊਨ ਨਹੀਂ ਕਰਨੇ ਹੈਗੇ ਇਹ। ਹੁਣ ਆਪਾਂ ਪਾਵਾਂਗੇ ਨਾਲ ਲੱਗਦਾ ਇਹਦੇ ਆ ਦੇਖੋ ਮਸਾਲਾ, ਆਪਾਂ ਅਦਰਕ ਲਸਣ ਦਾ ਪੇਸਟ, ਤੇ ਨਾਲੇ ਪਾ ਦੇਣੀ ਆਪਾਂ ਨੇ Green ਚਿੱਲੀ, ਤੇ ਥੋੜੇ ਜਿਹੇ ਆਪਾਂ ਪਾ ਦੇਵਾਂਗੇ ਹਿੰਗ, ਤੇ ਵਿੱਚ ਪਾ ਦੇਵਾਂਗੇ ਆਪਾਂ ਜੋ ਪਿਆਜ਼ ਦੂਜੇ ਕੱਟ ਕੇ ਰੱਖੇ ਹੋਏ ਸੀਗੇ। ਹੁਣ ਆਪਾਂ ਥੋੜੇ ਜਿਹੇ ਨਾ ਮਸਾਲਿਆਂ ਨੂੰ ਭੁੰਨ ਲਵਾਂਗੇ।
ਲਓ ਜੀ, ਅਦਰਕ ਲਸਣ ਆਪਣਾ ਥੋੜਾ ਜਿਹਾ ਭੁੱਜ ਚੁੱਕਿਆ ਵਿੱਚ, ਇਹਦਾ ਕੱਚਾਪਣ ਹੋ ਗਿਆ ਖਤਮ। ਹੁਣ ਆਪਾਂ ਪਾ ਦੇਵਾਂਗੇ ਵਿੱਚ ਨਮਕ, ਮਿਰਚ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ, ਥੋੜੀ ਜਿਹੀ ਪਾ ਦੇਵਾਂਗੇ ਆਪਾਂ ਹਲਦੀ ਤੇ ਥੋੜੀ ਜਿਹੀ ਪਾ ਦੇਵਾਂਗੇ ਆਪਾਂ ਦੇਗੀ ਮਿਰਚ। ਲਓ ਜੀ, ਹੁਣ ਨਾਲ ਹੀ ਪਾ ਦੇਵਾਂਗੇ ਆਪਾਂ ਮਸਾਲੇ ਭੁੰਨ ਕੇ ਟਮਾਟਰ। ਕੱਚੇ ਟਮਾਟਰ ਦੇਖੋ ਆਪਾਂ ਨੇ ਸਾਰੇ ਕੱਟ ਲਏ ਸੀਗੇ। ਕੱਚੇ ਟਮਾਟਰਾਂ ਦੇ ਵਿੱਚ ਵਿਟਾਮਿਨ ਸੀ ਕਾਫੀ ਮਾਤਰਾ ਵਿੱਚ ਪਾਇਆ ਜਾਂਦਾ ਹੈ ਤੇ ਪੋਟਾਸ਼ੀਅਮ ਵੀ ਕਾਫੀ ਪਾਇਆ ਜਾਂਦਾ ਹੈ, ਤੇ ਖਾਣ ਦੇ ਲਈ ਵੀ ਕੱਚੇ ਟਮਾਟਰ ਸਿਹਤ ਦੇ ਲਈ ਹੈਲਦੀ ਹੁੰਦੇ ਨੇ। ਤੇ ਆਪਾਂ ਇਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ, ਕਈ ਵਾਰੀ ਸੁੱਟ ਦਿੰਦੇ ਹਾਂ। ਸੁੱਟਿਆ ਨਾ ਕਰੋ, ਸਬਜ਼ੀ ਬਣਾ ਕੇ ਖਾਇਆ ਕਰੋ। ਬਹੁਤ ਹੀ ਹੈਲਦੀ ਸਬਜ਼ੀ ਬਣਦੀ ਹੈ ਕੱਚੇ ਟਮਾਟਰਾਂ ਦੀ। ਆਪਾਂ ਨੂੰ ਜ਼ਰੂਰ ਆਪਣੀ ਖੁਰਾਕ ਦੇ ਵਿੱਚ ਕੱਚੇ ਟਮਾਟਰ ਸ਼ਾਮਲ ਕਰਨੇ ਚਾਹੀਦੇ ਆ। ਲਓ ਜੀ, ਆਪਾਂ ਹੁਣ ਸਾਰੇ ਮਸਾਲੇ ਵਿੱਚ ਕਰ ਦਿੱਤੇ ਮਿਕਸ। ਹੁਣ ਆਪਾਂ ਇਹਨੂੰ ਥੋੜੀ ਦੇਰ ਦੇ ਲਈ ਢੱਕ ਦਿੰਨੇ ਆ। ਆਪਾਂ ਨੇ ਪਾਣੀ ਬਿਲਕੁਲ ਨਹੀਂ ਪਾਉਣਾ ਹੈਗਾ ਵਿੱਚ, ਕਿਉਂਕਿ ਪਾਣੀ ਟਮਾਟਰਾਂ ਨੇ ਆਪਣਾ ਹੀ ਛੱਡ ਦੇਣਾ, ਆਪਣੇ ਹੀ ਪਾਣੀ ਵਿੱਚ ਰਿੱਝਣਗੇ ਇਹ, ਪਾਣੀ ਨਹੀਂ ਪਾਉਣਾ ਹੈਗਾ। ਆਪਾਂ ਇਹਨੂੰ ਪੰਜ ਮਿੰਟ ਦੇ ਲਈ ਢੱਕ ਦਿੰਨੇ ਆ। ਪਾਣੀ ਬਿਲਕੁਲ ਨਹੀਂ ਪਾਉਣਾ ਇਹਦੇ ਵਿੱਚ। ਆ ਲਓ ਜੀ, ਵਿੱਚ ਵਿੱਚ ਆਪਾਂ ਨੂੰ ਹਿਲਾਉਣੇ ਚਾਹੀਦੇ ਨੇ। ਆ ਦੇਖੋ, ਬਹੁਤ ਹੀ ਸੋਹਣੀ ਸਬਜ਼ੀ ਬਣ ਰਹੀ ਹੈ। ਦੇਖੋ, ਵੇਖਣ ਨੂੰ ਵੀ ਕਿੰਨੀ ਸੋਹਣੀ ਲੱਗਦੀ ਹੈ। ਤੁਸੀਂ ਵੀ ਮੇਰੀ ਰੈਸਪੀ ਨੂੰ ਐਂਡ ਤੱਕ ਦੇਖ ਕੇ ਜ਼ਰੂਰ ਬਣਾ ਕੇ ਖਾਇਓ। ਇੱਕ ਕਿਸਮ ਦੀ ਨਵੇਂ ਤਰੀਕੇ ਦੀ ਸਬਜ਼ੀ ਇਹ ਤਿਆਰ ਹੋ ਜਾਂਦੀ ਹੈ। ਤੇ ਅੱਧਾ ਕੁ ਚਮਚਾ ਪਾ ਦੇਵਾਂਗੇ ਆਪਾਂ ਸ਼ੂਗਰ ਦਾ, ਕਿਉਂਕਿ ਜਿਹੜੀ ਟਮਾਟਰਾਂ ਦੀ ਖਟਾਸ ਹੁੰਦੀ ਹੈ ਉਹਦਾ ਬੈਲੈਂਸ ਬਣਾ ਦੇਵੇਗੀ ਸ਼ੂਗਰ ਥੋੜੀ ਜਿਹੀ। ਤੁਹਾਨੂੰ ਪਤਾ ਵੀ ਕੱਚੇ ਟਮਾਟਰਾਂ ਵਿੱਚ ਖਟਾਸ ਹੁੰਦੀ ਹੈ। ਹੁਣ ਅਜੇ ਆਪਾਂ ਇਹਨੂੰ ਥੋੜਾ ਜਿਹਾ, ਦੇਖੋ, ਪਾਣੀ ਛੱਡਤਾ ਹੈ ਟਮਾਟਰਾਂ ਨੇ। ਪੰਜ ਮਿੰਟ ਆਪਾਂ ਇਹਨੂੰ ਹੁਣ ਇਸੇ ਤਰ੍ਹਾਂ ਖੁੱਲੀ ਰਹਿਣ ਲੈਣ ਦਿੰਦੇ ਆ, ਕਿਉਂਕਿ ਪਾਣੀ ਹੈ ਜਿਹੜਾ ਇਹਦਾ ਭਾਫ ਬਣ ਕੇ ਉੱਡ ਜਾਵੇਗਾ। ਲਓ ਜੀ, ਦੇਖੋ ਸਬਜ਼ੀ ਕਿੰਨੀ ਸੋਹਣੀ ਰਿੱਝ ਚੁੱਕੀ ਹੈ ਆਪਣੇ, ਤੇ ਪਾਣੀ ਬਿਲਕੁਲ ਖਤਮ ਹੋ ਗਿਆ ਵਿੱਚ। ਅਗਰ ਜੇ ਤੁਹਾਨੂੰ ਲੱਗੇ ਵੀ ਟਮਾਟਰਾਂ ਨੇ ਪਾਣੀ ਜ਼ਿਆਦਾ ਛੱਡਤਾ, ਤਾਂ ਤੁਸੀਂ ਥੋੜਾ ਜਿਹਾ ਅੱਧਾ ਕੁ ਚਮਚਾ ਚਮਚਾ ਬੇਸਣ ਦਾ ਪਾ ਸਕਦੇ ਹੋ। ਸੁੱਕਾ ਧਨੀਆ, ਥੋੜਾ ਕੋਲ ਧਨੀਆ ਦਾ ਪਾਊਡਰ ਹੈਗਾ, ਪਾਊਡਰ ਵੀ ਪਾ ਸਕਦੇ ਹੋ, ਕਿਉਂਕਿ ਉਹਦੇ ਨਾਲ ਪਾਣੀ ਨੇ ਬਿਲਕੁਲ ਬੈਲੈਂਸ ਹੋ ਜਾਣਾ, ਪਾਣੀ ਦਾ ਖਤਮ ਹੋ ਜਾਏਗਾ ਪਾਣੀ। ਤੇ ਹੁਣ ਸਬਜ਼ੀ ਬਣ ਕੇ ਹੋ ਗਈ ਆਪਣੀ ਰੈਡੀ। ਹੁਣ ਆਪਾਂ ਵਿੱਚ ਪਾਵਾਂਗੇ ਆਪਾਂ ਮਸਾਲਾ। ਲਓ ਜੀ, ਸਬਜ਼ੀ ਮਸਾਲਾ ਪਾ ਦੇਵਾਂਗੇ ਆਪਾਂ। ਗਰਮ ਮਸਾਲੇ ਦੀ ਲੋੜ ਨਹੀਂ ਹੈਗੀ, ਆਪਾਂ ਨੇ ਮਸਾਲੇ ਪਹਿਲਾਂ ਪਾ ਚੁੱਕੇ ਹਾਂ ਸਾਰੇ। ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਲਓ ਜੀ, ਦੇਖੋ ਸਬਜ਼ੀ ਰਿੱਝ ਕੇ ਕਿੰਨੀ ਸੋਹਣੀ ਬਣ ਚੁੱਕੀ ਹੈ। ਤੇ ਹੁਣ ਪਾ ਦੇਵਾਂਗੇ ਆਪਾਂ ਧਨੀਆ। ਧਨੀਏ ਨਾਲ ਸਬਜ਼ੀ ਦਾ ਫਲੇਵਰ ਬਹੁਤ ਹੀ ਵਧੀਆ ਬਣ ਜਾਂਦਾ ਹੈ। ਤੇ ਹੁਣ ਆਪਾਂ ਗੈਸ ਕਰ ਦਿੰਨੇ ਆਫ।
ਲਓ ਜੀ, ਆਪਾਂ ਇਹਨੂੰ ਸਰਵ ਕਰਨ ਦੇ ਲਈ ਬਾਉਲ ਵਿੱਚ ਕੱਢਦੇ ਹਾਂ। ਜਦੋਂ ਵੀ ਤੁਹਾਡਾ ਕੋਈ ਨਵੀਂ ਸਬਜ਼ੀ ਖਾਣ ਨੂੰ ਮਨ ਕਰੇ ਤਾਂ ਤੁਸੀਂ ਜ਼ਰੂਰ ਕੱਚੇ ਟਮਾਟਰਾਂ ਦੀ ਸਬਜ਼ੀ ਬਣਾ ਕੇ ਖਾਓ ਤੇ ਤੁਸੀਂ ਇਹਨੂੰ ਪਰੌਂਠਿਆਂ ਨਾਲ ਵੀ ਖਾ ਸਕਦੇ ਹੋ। ਹੁਣ ਆਪਾਂ ਇਹਦੇ ਉੱਪਰ ਥੋੜਾ ਜਿਹਾ ਧਨੀਆ ਹੋਰ ਪਾ ਦਿੰਨੇ ਆ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਆ ਆਪਣੀ ਰੈਡੀ। ਹਾਂਜੀ, ਕੱਚੇ ਟਮਾਟਰਾਂ ਦੀ ਸਬਜ਼ੀ ਬਣ ਕੇ ਹੋ ਗਈ ਆਪਣੀ ਰੈਡੀ। ਤੇ ਤੁਸੀਂ ਵੀ ਮੇਰੀ ਰੈਸਪੀ ਨੂੰ ਐਂਡ ਤੱਕ ਵੇਖਿਓ ਤੇ ਜ਼ਰੂਰ ਬਣਾ ਕੇ ਖਾਇਓ। ਆਪਣੀ ਸਿਹਤ ਦੇ ਲਈ ਬਹੁਤ ਹੀ ਹੈਲਦੀ ਹੁੰਦੀ ਹੈ ਸਬਜ਼ੀ ਤੇ ਵਿਟਾਮਿਨ ਸੀ, ਵਿਟਾਮਿਨ ਏ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਇਹਦੇ ਵਿੱਚ। ਤੇ ਅੱਜ ਦੀ ਰੈਸਪੀ ਤੁਹਾਨੂੰ ਮੇਰੀ ਕਿਵੇਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।